ਦਿੱਲੀ ਦੇ ਇੱਕ ਨਾਮੀ ਕਾਲਜ ਦੇ ਨਾਲ ਜੁੜਿਆ ਇੱਕ ਅਧਿਆਤਮਿਕ ਗੁਰੂ ਆਪਣੇ ਆਪ ਨੂੰ ਜੋ ਇੰਟਰਨੈਸ਼ਨਲ ਮੋਟੀਵੇਟਰ ਅਤੇ ਯੋਗ ਗੁਰੂ ਦੱਸਦਾ ਸੀ, ਅਸਲ ਦੇ ਵਿੱਚ ਇੱਕ ਦਰਿੰਦਾ ਨਿਕਲਿਆ ਹੈ ਬਾਬਾ। ਨਾਮ ਸਵਾਮੀ ਚੈਤਨਯਾਨੰਦ ਸਰਸਵਤੀ ਹੈ, ਪਰ ਕੰਮ ਅਜਿਹਾ ਕਿ ਇਨਸਾਨੀਅਤ ਵੀ ਸ਼ਰਮ ਦੇ ਨਾਲ ਆਪਣੀ ਅੱਖਾਂ ਝੁਕਾ ਲਵੇ। ਆਪਣੇ ਆਪ ਨੂੰ ਅਧਿਆਤਮਿਕਤਾ ਗੁਰੂ ਦੱਸਣ ਵਾਲਾ ਇਹ ਬਾਬਾ ਇੱਕ ਵੱਡਾ ਪਾਖੰਡੀ ਨਿਕਲਿਆ। ਦਿੱਲੀ ਦੀਆਂ ਵਿਦਿਆਰਥਣਾਂ ਨੇ ਕਰੀਅਰ ਅਤੇ ਭਰੋਸੇ ਦੇ ਨਾਲ ਉਹਨਾਂ ਦੇ ਖਿਲਵਾੜ ਕੀਤਾ ਹੈ ਅਤੇ ਖਿਲਵਾੜ ਕਰਨ ਵਾਲੇ ਇਸ ਬਾਬੇ ਦੀ ਅੰਤ ਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ। ਆਰੋਪ ਵੀ ਕੋਈ ਛੋਟੇ-ਮੋਟੇ ਨਹੀਂ ਸਨ। ਗ੍ਰਿਫਤਾਰੀ ਦੇ ਬਾਵਜੂਦ ਬਾਬੇ ਦੇ ਚਿਹਰੇ ਤੇ ਕੋਈ ਚਿੰਤਾ ਦੇ ਸ਼ਿਕਨ ਨਹੀਂ ਦੇਖਣ ਨੂੰ ਮਿਲੇ। ਪੁਲਿਸ ਦੇ ਸਾਹਮਣੇ ਮੁਸਕਰਾਉਂਦਾ ਜਾ ਰਿਹਾ ਇਸ ਬਾਬੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਾਬੇ ਤੇ ਦਰਜਨ ਭਰ ਤੋਂ ਵੱਧ ਵਿਦਿਆਰਥਣਾਂ ਦੇ ਯੌਨ ਸ਼ੋਸ਼ਣ, ਛੇੜਛਾੜ ਅਤੇ ਧਮਕੀਆਂ ਦਾ ਆਰੋਪ ਹੈ। ਇਸ ਦੌਰਾਨ ਆਗਰਾ ਦੇ ਉਸ ਨੂੰ ਹੋਟਲ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈ, ਜਿੱਥੇ ਰੂਮ ਨੰਬਰ 101 ਦੀ ਕਹਾਣੀ ਹੈ। ਇਸ ਰੂਮ ਦੀ ਪੂਰੀ ਕਹਾਣੀ ਕੀ ਹੈ, ਇਸ ਤੇ ਵੀ ਚਰਚਾ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਰਾਤ ਦੇ ਸਮੇਂ ਵਿਦਿਆਰਥਣਾਂ ਨੂੰ ਬੁਲਾਇਆ ਜਾਂਦਾ ਸੀ ਅਤੇ ਲਾਲਚ ਦੇ ਕੇ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਪਰ ਹੁਣ ਬਾਬਾ ਪੁਲਿਸ ਦੇ ਹੱਥੇ ਚੜ੍ਹ ਚੁੱਕਾ ਹੈ। ਦਿੱਲੀ ਦੇ ਵਸੰਤ ਕੁੰਜ ਦੇ ਵਿੱਚ ਸਥਿਤ ਸ਼ਾਰਦਾ ਇੰਸਟੀਚਿਊਟ ਦਾ ਡਾਇਰੈਕਟਰ ਚੈਤਨਯਾਨੰਦ ਸਰਸਵਤੀ ਉਰਫ ਪਾਰਥ ਸਾਰਥੀ ਵਿਦਿਆਰਥਣਾਂ ਨੂੰ ਬਿਹਤਰ ਪਲੇਸਮੈਂਟ ਅਤੇ ਕਰੀਅਰ ਦੇ ਸੁਪਨੇ ਦਿਖਾਉਂਦਾ ਸੀ, ਪਰ ਹਕੀਕਤ ਦੇ ਵਿੱਚ ਇਹ ਬਾਬਾ ਅਧਿਆਤਮਿਕਤਾ ਦੀ ਆੜ ਵਿੱਚ ਅਸ਼ਲੀਲਤਾ ਫੈਲਾਉਣ ਵਾਲਾ ਸੀ। ਬੱਚਿਆਂ ਦੇ ਸ਼ੋਸ਼ਣ ਦੇ ਆਰੋਪਾਂ ਵਾਲੇ ਇਸ ਬਾਬੇ ਦੇ ਚਿਹਰੇ ਤੇ ਹੁਣ ਵੀ ਕੋਈ ਚਿੰਤਾ ਨਹੀਂ ਹੈ। ਪੁਲਿਸ ਦੇ ਸਾਹਮਣੇ ਵੀ ਬਿਨਾਂ ਡਰ ਅਤੇ ਖੌਫ ਦੇ ਇਹ ਬਾਬਾ ਮੁਸਕਰਾ ਰਿਹਾ ਹੈ, ਤੇ ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਰਹੇ ਹੋ। ਵਿਦਿਆਰਥਣਾਂ ਨੇ ਇਸ ਬਾਬੇ ਨੂੰ ਸਜ਼ਾ ਦੀ ਮੰਗ ਕੀਤੀ ਹੈ। ਇੱਕ ਪੀੜਤ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਅਸ਼ਲੀਲ ਮੈਸੇਜ ਭੇਜਦਾ ਸੀ ਇਹ ਬਾਬਾ, ਸਵੀਟ ਗਰਲ ਕਹਿ ਕੇ ਉਹਨੂੰ ਬੁਲਾਉਂਦਾ ਸੀ ਅਤੇ ਇਹ ਵੀ ਕਹਿੰਦਾ ਸੀ ਕਿ ਤੂੰ ਟੈਲੈਂਟਡ ਹੈਗੀ ਆ, ਤੇਰੀ ਪੜ੍ਹਾਈ ਦਾ ਸਾਰਾ ਖਰਚਾ ਵੀ ਮੈਂ ਉਠਾਵਾਂਗਾ, ਤੈਨੂੰ ਦੁਬਈ ਲੈ ਕੇ ਜਾਵਾਂਗਾ। ਤੇ ਮੈਂ ਬਿਲਕੁਲ ਨਹੀਂ ਚਾਹੁੰਦੀ ਸੀ, ਪਰ ਉਸ ਦਾ ਸਟਾਫ ਜਿਹੜਾ ਹੈ ਮੇਰੇ ਉੱਪਰ ਦਬਾਅ ਪਾਉਂਦਾ ਸੀਗਾ, ਮੈਨੂੰ ਬਲੈਕਮੇਲ ਕਰਦਾ ਸੀਗਾ, ਮੈਨੂੰ ਡਰਾਉਂਦਾ ਸੀ, ਧਮਕਾਉਂਦਾ ਸੀ। ਬਾਬੇ ਨੇ ਉਸ ਦਾ ਫੋਨ ਵੀ ਖੋਹ ਲਿਆ ਸੀ ਅਤੇ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਮੈਨੂੰ ਹੋਸਟਲ ਦੇ ਵਿੱਚ ਇਕੱਲੇ ਰਹਿਣ ਦੇ ਲਈ ਮਜਬੂਰ ਕੀਤਾ ਗਿਆ। ਇਹ ਸਿਰਫ ਇੱਕ ਲੜਕੀ ਦੀ ਕਹਾਣੀ ਨਹੀਂ, ਬਲਕਿ ਅਜਿਹੀਆਂ 32 ਲੜਕੀਆਂ ਦੀ ਕਹਾਣੀ ਹੈ, ਜਿਨ੍ਹਾਂ ਦੇ ਵਿੱਚੋਂ 17 ਕੁੜੀਆਂ ਨੇ ਯੌਨ ਸ਼ੋਸ਼ਣ ਦੇ ਗੰਭੀਰ ਆਰੋਪ ਲਗਾਏ ਨੇ। ਸਵਾਮੀ ਚੈਤਨਯਾਨੰਦ ਹਾਲਾਂਕਿ ਪੁਲਿਸ ਦੇ ਹੱਥੇ ਚੜ੍ਹ ਚੁੱਕਾ ਹੈ, ਪਰ ਜਿਵੇਂ ਹੀ ਮਾਮਲਾ ਖੁੱਲਿਆ, ਉਹ ਭੱਜਦਾ ਫਿਰ ਰਿਹਾ ਸੀਗਾ, ਪਰ ਕਿੱਥੋਂ ਤੱਕ ਭੱਜਦਾ, ਪੁਲਿਸ ਨੇ ਆਖਿਰ ਦੇ ਵਿੱਚ ਉਸ ਨੂੰ ਗ੍ਰਿਫਤਾਰ ਕਰ ਹੀ ਲਿੱਤਾ ਹੈ। ਪੁਲਿਸ ਦੀ ਜਾਂਚ ਵਿੱਚ ਇਹ ਵੀ ਪਤਾ ਲੱਗਿਆ ਕਿ ਚੈਤਨਯਾਨੰਦ ਆਗਰਾ ਦੇ ਤਾਜਗੰਜ ਖੇਤਰ ਦੇ ਹੋਟਲ ਵਿੱਚ ਛੁਪਿਆ ਹੋਇਆ ਸੀਗਾ। ਹੋਟਲ ਦਾ ਰੂਮ ਨੰਬਰ 101 ਸੀ, ਜਿੱਥੇ ਉਸਨੇ ਆਪਣਾ ਅੱਡਾ ਬਣਾਇਆ ਹੋਇਆ ਸੀ। ਉੱਥੇ ਉਹ ਰਾਤ ਉਹਨਾਂ ਵਿਦਿਆਰਥਣਾਂ ਨੂੰ ਬੁਲਾਉਂਦਾ ਸੀ ਅਤੇ ਫਸਾਉਣ ਦੀ ਕੋਸ਼ਿਸ਼ ਕਰਦਾ ਸੀਗਾ।
ਉਸ ਦੇ ਖਿਲਾਫ 4 ਅਗਸਤ ਨੂੰ ਦਿੱਲੀ ਦੇ ਵਸੰਤ ਕੁੰਜ ਥਾਣੇ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਦੱਸ ਦਈਏ ਕਿ ਸਵਾਮੀ ਚੈਤਨਯਾਨੰਦ ਦੀ ਗ੍ਰਿਫਤਾਰੀ ਦੇ ਨਾਲ ਉਸ ਦੀ ਕਾਲੀ ਦੁਨੀਆ ਦਾ ਵੀ ਸੱਚ ਸਾਹਮਣੇ ਆਇਆ। ਪੀੜਤਾ ਦੀਆਂ ਸ਼ਿਕਾਇਤਾਂ ਤੇ ਪੁਲਿਸ ਦੀ ਸਖਤੀ ਨੇ ਦਿਖਾ ਦਿੱਤਾ ਕਿ ਕੋਈ ਵੀ ਵੱਡਾ ਗੁਰੂ ਕਿਉਂ ਨਾ ਹੋਵੇ, ਪਾਪ ਦਾ ਘੜਾ ਇੱਕ ਦਿਨ ਜ਼ਰੂਰ ਫੁੱਟਦਾ ਹੈ। ਦਿੱਲੀ ਪੁਲਿਸ ਹੁਣ ਉਸ ਦੇ ਨਾਲ ਲਗਾਤਾਰ ਪੁੱਛਗਿੱਛ ਕਰ ਰਹੀ ਹੈ ਤੇ ਕੇਸ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਚੈਤਨਯਾਨੰਦ ਉਰਫ ਪਾਰਥ ਸਾਰਥੀ ਦੀ Shri Sharda Institute of Indian Management ਦਾ ਪ੍ਰਬੰਧਕ ਵੀ ਹੈ। ਇੰਸਟੀਚਿਊਟ ਸ਼੍ਰਿੰਗੇਰੀ ਪੀਠ ਦੇ ਅਧੀਨ ਚੱਲਦਾ ਸੀ, ਜਿਸ ਦਾ ਪ੍ਰਬੰਧਕ ਸਵਾਮੀ ਚੈਤਨਯਾਨੰਦ ਨੂੰ ਨਿਯੁਕਤ ਕੀਤਾ ਗਿਆ ਸੀਗਾ, ਪਰ FIR ਤੋਂ ਬਾਅਦ ਉਸ ਨੂੰ ਉਸ ਅਹੁਦੇ ਤੋਂ ਹਟਾ ਦਿੱਤਾ ਗਿਆ। 32 ਵਿਦਿਆਰਥਣਾਂ ਦੇ ਬਿਆਨ ਦਰਜ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ 17 ਵਿਦਿਆਰਥਣਾਂ ਨੇ ਗੰਭੀਰ ਆਰੋਪ ਲਗਾਏ ਨੇ। ਸੋਚੋ, ਦਿੱਲੀ ਦੇ ਵਿੱਚ ਦੇਸ਼ ਵਿਦੇਸ਼ ਤੋਂ ਵੱਖ-ਵੱਖ ਰਾਜਾਂ ਤੋਂ ਬੱਚੀਆਂ ਪੜ੍ਹਨ ਦੇ ਲਈ ਆਉਂਦੀਆਂ ਨੇ ਤੇ ਉਹਨਾਂ ਦੇ ਸੁਪਨੇ ਅਤੇ ਭਵਿੱਖ ਦੀਆਂ ਸੰਭਾਵਨਾ ਨੂੰ ਇਹ ਬਾਬਾ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਫਿਲਹਾਲ ਤੁਸੀਂ ਇਸ ਪੂਰੀ ਖਬਰ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਤੁਹਾਡੇ ਵਿਚਾਰ ਨੇ? ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।